ਕੰਟਰੀ ਇਹ ਸਰ ਕਿਹੜੀ ਜਗ੍ਹਾ ਅੱਜ ਸਵੇਰ ਇਤਲਾਹ ਮਿਲੀ ਸੀ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਸਾਡੇ ਰਿਟਾਇਰਡ ਇੰਸਪੈਕਟਰ ਪੰਜਾਬ ਪੁਲਿਸ ਤੋਂ ਅੰਮ੍ਰਿਤਸਰ ਸਿਟੀ ਤੋਂ ਰਿਟਾਇਰ ਹੋਏ ਨੇ ਏਕ ਰੂਪ ਐਵੈਨਿਊ ਮਜੀਠਾ ਰੋਡ ਤੇ ਰਹਿੰਦੇ ਸੀ ਉਹਨਾਂ ਬਾਰੇ ਇਤਲਾਹ ਮਿਲੀ ਕਿ ਉਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਆ ਇੱਥੇ ਮੌਕੇ ਤੇ ਐਸ ਐਚ ਓ ਸਾਹਿਬ ਆਏ ਨੇ ਅਸੀਂ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਡੀ ਇਨਵੈਸਟੀਗੇਸ਼ਨ ਟੀਮਾਂ ਵੀ ਐ ਫੋਰੈਂਸਿਕ ਟੀਮ ਵੀ ਆਈ ਆ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਪਰਿਵਾਰ ਦੇ ਬਿਆਨ ਅਸਲ ਕਰਕੇ ਉਸ ਮੈਸਟਰ ਸੁਖਵਿੰਦਰ ਨਾਲ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬ ਅਗਲੀ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਇਹਦਾ ਕੇਸ ਚੱਲ ਰਿਹਾ ਜੀ ਕੋਈ ਇਦਾਂ ਦੀ ਗੱਲ ਕੇਸ ਤਾਂ ਵੇਖੋ ਜੀ ਬਹੁਤ سارے ਅਪਸਰਾਂ ਚੱਲਦੇ ਆ ਪਰ ਇਹ ਗੋਲੀ ਲੱਗਣ ਦੀ ਘਟਨਾ ਦੀ ਜਾਂਚ ਕਰ ਰਹੇ ਆ ਜਾਂਚ ਤੋਂ ਬਾਅਦ ਹੀ ਪਤਾ ਲੱਗਿਆ ਕਿ ਇਹ ਕਾਰਨ ਕੀ ਨੇ ਜੀ ਕਿਹੜੀ ਅਗ ਦੀ ਗੋਲੀ ਲੱਗੀ ਸਰ ਤਸਵੀਰ ਤੇ ਕਿਹੜੀ ਅੰਕ ਉਹਨਾਂ ਦੇ ਫੇਸ ਤੇ ਗੋਲੀ ਲੱਗੀ ਆ ਹਾਂਜੀ ਹਾਂਜੀ ਕਿਹੜੀ ਸਾਫ ਕਰਦੇ ਲੱਗੀ ਸਾਲਟ ਕੇ ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਵਾਪਨ ਉਹਨਾਂ ਕੋ ਆਪਣੇ ਸਰਕਾਰੀ ਵੀ ਹੈਗੇ ਸੀ ਤੇ ਪ੍ਰਾਈਵੇਟ ਵੀ ਹੈਗੇ ਸੀ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਕਿਹੜੇ ਵਾਪਨ ਨਾਲ ਲੱਗੀ ਆ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਅੰਦਰ ਇ ਉਸ ਸਬੂਤ ਇਕੱਠੇ ਕਰ ਲਈਏ ਉਹਨਾਂ ਤੋਂ ਬਾਅਦ ਪਤਾ ਲੱਗੇ ਕਿਹੜੇ ਵਿਪਨ ਨਾਲ ਲੱਗੇ ਸੀ ਕੀ ਰਿਹਾ ਕੋਈ ਗੱਲ ਪਰਿਵਾਰ ਦੇ ਸਾਰੇ ਮੈਂਬਰ ਹਾਜ਼ਰ ਸੀ ਉਹਨਾਂ ਦੇ ਬੇਟਾ ਵੀ ਹਾਜ਼ਰ ਸੀ ਉਹਨਾਂ ਦੀ ਵਾਈਫ ਵੀ ਹਾਜ਼ਰ ਸੀ ਇੱਥੇ ਕਿੰਨੇ ਵਜੇ ਦੀ ਘਟਨਾ ਜੀ ਇਹ ਇਹ ਤਕਰੀਬਨ ਪੌਣੇ 11 ਵਜੇ ਦੀ ਘਟਨਾ ਜੀ ਅੱਜ ਦੀ ਹੈ ਜੀ ਅੱਜ ਦੀ ਅੱਜ ਦੀ ਘਟਨਾ ਜੀ ਸਰ ਹੁਣ ਇਹਦੇ ਕੀ ਕਾਰਵਾਈਆਂ ਚੱਲਿਆਂਦੀ ਜਾ ਰਹੀ ਸੀ ਇਹਦੇ ਵਿੱਚ ਸਾਡੀ ਫੋਰੈਂਸਿਕ ਟੀਮ ਆਈਆਂ ਨੇ ਇਨਵੈਸਟੀਗੇਸ਼ਨ ਕਰ ਰਹੇ ਆਂ ਪਰਿਵਾਰ ਦੇ ਬਿਆਨ ਹਾਸਲ ਕਰਕੇ ਇਹਦੇ ਸਦਮੇ 'ਚ ਉਹਨਾਂ ਦੇ ਰਿਸ਼ਤੇਦਾਰ ਆਏ ਨੇ ਪਰਿਵਾਰ ਵਾਲੇ ਜੋ ਵੀ ਬਿਆਨ ਦੇਣਗੇ ਉਸ ਮੁਤਾਬਕ ਇਹਨਾਂ ਇਨਵੈਸਟੀਗੇਸ਼ਨ ਜੋ ਸਾਹਮਣੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ ਕਿਤੇ ਕਾਬਲ ਪੁਲਿਸ ਅਫਸਰ ਸੀ ਜੀ ਕਿਉਂਕਿ ਬਹੁਤ ਦਲੇਰ ਤੇ ਜਾਂਬਾਜ ਪੁਲਿਸ ਅਫਸਰ ਸੀ ਸਾਨੂੰ ਬੜਾ ਡਿਪਾਰਟਮੈਂਟ ਨੂੰ ਇਸ ਗੱਲ ਦਾ ਘਾਟਾ ਵੀ ਪਿਆ ਤੇ ਦੁੱਖ ਵੀ ਆ ਸਾਨੂੰ ਇਸ ਗੱਲ ਇੰਜੀਨੀਅਰ ਪਹਿਲੇ ਰਿਟਾਇਰਮੈਂਟ ਹੋਈ ਸੀ ਸਰ ਇਹਨਾਂ ਦੀ ਦੋ ਤਿੰਨ ਸਾਲ ਕਰੀਬ ਹੋ ਗਏ ਇਹਨਾਂ ਨੂੰ ਰਿਟਾਇਰ ਹੋਇਆ ਜੀ ਕੋਈ ਉਹ ਹਲਕਾ-ਫਲਕੀ ਗੱਲ ਕੀਤੀ ਕੋਈ ਟੈਨਸ਼ਨ ਦੇ ਵਿੱਚ ਤ ਨਹੀਂ ਸੀ ਵੀ ਜਿਹੜੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਗਈ ਇਹ ਤਾਂ ਹੁਣ ਪਰਿਵਾਰ ਨਾਲ ਗੱਲ ਕਰਕੇ ਪਤਾ ਲੱਗੂਗਾ ਕਿਉਂਕਿ ਪਰਿਵਾਰ ਵਾਲੇ ਸਦਮੇ 'ਚ ਨੇ ਤੇ ਇਸ ਕਰਕੇ ਉਹਨਾਂ ਇਹ ਵੀ ਇਨਵੈਸਟੀਗੇਸ਼ਨ ਸਾਡੀ ਜਿਹੜੀ ਫੋਰੈਂਸਿਕ ਟੀਮ ਆ ਰਹੀ ਉਹ ਤੋਂ ਪਤਾ ਲੱਗੂ ਕਿ ਕਿੰਨੇ ਪੋਸਟਮਾਰਟਮ ਕਰਵਾ ਰਹੇ ਇਹਨਾਂ ਦਾ ਉਹ ਤੋਂ ਪਤਾ ਲੱਗੂ ਕਿ ਕਿੰਨੀਆਂ ਗੋਲੀਆਂ ਲੱਗੀਆਂ ਇਹ ਦੱਸੋ ਜੀ ਕਿ ਬੜੇ ਮਤਲਬ ਡੈਕੋਰੇਟਿਡ ਅਫੀਸਰ ਸੀਗੇ ਔਰ ਬੜਾ ਕੇਸ ਕੇ ਹੀ ਸੋਲਵ ਕੀਤੇ ਹੁਣ ਵੀ ਕੋਈ ਕਿਸੇ ਤਰੀਕੇ ਦੀ ਪੁਲਿਸ ਦੇ ਹੈਲਪ ਕਰ ਰਹੇ ਸੀਗੇ ਨਹੀਂ ਬਿਲਕੁਲ ਜੀ ਬੜੇ ਦਲੇਰ ਤੇ ਜਾਨਵਾਲ ਅਫਸਰ ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਜੇ ਤੇ ਹੁਣ ਵੀ ਜਿਹੜਾ ਰਿਟਾਇਰ ਪੁਲਿਸ ਅਫਸਰ ਜਿਹੜਾ ਇੱਕ ਨੰਪੂਨ ਕਾਬਿਲ ਅਫਸਰ ਜਿਹੜਾ ਚੱਲੇ ਜਾਂਦਾ ਘਟਾ ਪਿੰਦਾ ਮਹਿਕਮੇ ਨੂੰ ਹੁਣ ਵੀ ਮਹਿਕਮੇ ਦੇ ਜਦੋਂ ਰਿ ਕਿਤੇ ਲੋਡ ਪੈਂਦੀ ਸੀ ਉਹਨਾਂ ਦੇ ਤਜਰਬੇ ਦੀ ਤੇ ਉਹ ਮਦਦ ਕਰਦੇ ਸੀ ਸੋ ਧੰਨਵਾਦ